ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਕਿਸ ਨੇ ਯਾਦ ਕਰਵਾਇਆ ਕਿ ਪੰਜਾਬ ਦੇ ਪਾਣੀ ਦੀ ਲੁੱਟ ਹੋ ਰਹੀ ਹੈ, ਪੰਜਾਬ ਦੇ ਪਾਣੀ ਬਾਰੇ ਜਾਗਰੂਕ ਹੋਵੋ? ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਸੀ, ਕਿਉਂਕਿ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ SYL ਦੇ ਮੁੱਦੇ ਨੂੰ ਲੈ ਕੇ, ਦੂਸਰੇ ਪਾਸੇ ਭਾਖੜਾ ਡੈਮ ਦੇ ਪਾਣੀ ਨੂੰ ਲੈ ਕੇ ਕਿ ਪੰਜਾਬ ਤਾਂ ਸੋਕਾ ਪੀੜਤ ਹੁੰਦਾ ਜਾ ਰਿਹਾ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ। ਇੱਧਰ ਪੰਜਾਬ ਦੇ ਖੇਤੀਬਾੜੀ ਮੰਤਰੀ ਜਿਹੜੇ ਨੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਪੰਜਾਬ ਦੇ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਉਹਨਾਂ ਤਿੰਨਾਂ ਕਾਲੇ ਕਾਨੂੰਨਾਂ ਨੂੰ ਲੈ ਕੇ ਤੇ ਰੱਦ ਕਰਾਏ ਗਏ। ਬਾਅਦ ਵਿੱਚ ਜਾ ਕੇ ਸੌਰੀ ਮੰਗਣੀ ਪਈ, ਮਾਫੀ ਮੰਗਣੀ ਪਈ ਗੁਰਮੀਤ ਸਿੰਘ ਖੁੱਡੀਆਂ ਨੂੰ, ਜੋ ਪੰਜਾਬ ਦੇ ਖੇਤੀਬਾੜੀ ਮੰਤਰੀ ਨੇ। ਤੇ ਉਧਰ ਜਿਹੜੇ ਖੇਤੀਬਾੜੀ ਮੰਤਰੀ ਨੇ ਉਹ ਕਿਸਾਨਾਂ ਨੂੰ ਕਹਿ ਰਹੇ ਨੇ, ਭਾਈ ਤੁਸੀਂ ਇਹ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ, ਸਾਨੂੰ ਜਾਣੂ ਕਰਾਉਣਾ ਸੀ। ਭਾਈ ਤੁਸੀਂ ਸਰਕਾਰ ਛੋਲੇ ਵੇਚ ਕੇ ਨਹੀਂ ਬਣਾਈ, ਤੁਹਾਨੂੰ ਲੋਕਾਂ ਨੇ ਬਹੁਮਤ ਦਿੱਤਾ ਹੈ, ਤੁਹਾਡੇ 92 ਵਿਧਾਇਕ ਅਸੀਂ ਜਿਤਾਏ ਨੇ। ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਵੇਚਿਆ ਜਾ ਰਿਹਾ ਹੈ, ਸੌਦੇਬਾਜ਼ੀ ਹੋ ਰਹੀ ਹੈ। ਸੈਂਟਰ ਸਰਕਾਰ ਤੋਂ ਲੈ ਕੇ, ਸੈਂਟਰ ਸਰਕਾਰ ਕਹਿੰਦੀ ਹੈ ਇੱਕੋ ਬੋਲੀ, ਇੱਕੋ ਭਾਸ਼ਾ, ਇੱਕੋ ਭਾਸ਼ਾ, ਇੱਕੋ ਧਰਮ, ਇੱਕ ਸਮੇਂ ਵੋਟਾਂ, ਇੱਕੋ ਰਾਸ਼ਟਰ, ਕਾਰਪੋਰੇਟ ਘਰਾਣੇ ਦੇ ਹੱਥੇ ਦਿਓ ਜਿੰਨੇ ਵੀ ਭਾਰਤ ਦੇ ਸੂਬੇ ਨੇ। ਤੇ ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਨਹੀਂ ਪਤਾ ਕਿ 2021 ਦਾ ਜਿਹੜਾ ਐਕਟ ਆਇਆ ਹੈ, ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਭਲੀ ਭਾਂਤੀ ਜਾਣਦੇ ਨੇ ਕਿ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਮੋਦੀ, ਜਿਹੜੇ ਕਾਰਪੋਰੇਟ ਘਰਾਣੇ ਨੇ ਮੋਦੀ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਹੈ। ਜਿਸ ਤਰ੍ਹਾਂ ਉਹ ਮੋਦੀ ਨੂੰ ਕਹਿੰਦੇ ਨੇ, ਮੋਦੀ ਉਸੇ ਤਰ੍ਹਾਂ ਕਰਦਾ ਹੈ, ਚਾਹੇ ਉਹ ਖੇਤੀ ਹੋਵੇ, ਚਾਹੇ ਉਹ MSP ਹੋਵੇ, ਚਾਹੇ ਉਹ ਕਿਸਾਨ ਹੋਣ ਤੇ ਚਾਹੇ ਉਹ ਪਾਣੀਆਂ ਦੇ ਮੁੱਦੇ ਹੋਣ। ਤੇ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਦੂਸਰੇ ਪਾਸੇ ਕਹਿ ਰਿਹਾ ਕਿ MSP ਨੂੰ ਲੈ ਕੇ ਜੇਕਰ ਪੰਜਾਬ ਦੇ ਵਿੱਚ ਸੜਕਾਂ ਰੋਕੀਆਂ ਗਈਆਂ, ਧਰਨੇ ਲਗਾਏ ਗਏ, ਰੇਲਾਂ ਰੋਕੀਆਂ ਗਈਆਂ, ਉਹਨਾਂ ਉੱਤੇ ਬਣਦੀ ਕਾਰਵਾਈ ਹੋਵੇਗੀ। ਇਹ ਉਹੀ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ, ਇਹ ਉਹੀ ਹੈ ਮੀਤ ਹੇਅਰ, ਇਹ ਉਹੀ ਹੈ ਅਨਮੋਲ ਗਗਨ ਮਾਨ, ਜਿਹੜੇ ਕਹਿੰਦੇ ਸੀ ਕਿ ਸਾਡੀ ਸਰਕਾਰ ਬਣਾਓ, 5 ਮਿੰਟਾਂ ਦੇ ਵਿੱਚ ਜੇਕਰ ਸੈਂਟਰ ਸਰਕਾਰ ਨੇ ਤੁਹਾਨੂੰ MSP ਨਾ ਦਿੱਤੀ ਤਾਂ ਪੰਜਾਬ ਸਰਕਾਰ ਤੁਹਾਨੂੰ MSP ਦੇਵੇਗੀ। ਲੇਕਿਨ ਹੁਣ ਇਹ ਬੋਲੀ ਕਿਹੜੀ ਬੋਲ ਰਹੇ ਨੇ? ਕਾਰਪੋਰੇਟ ਘਰਾਣਿਆਂ ਵਾਲੀ, ਕਿਉਂਕਿ ਕਾਰਪੋਰੇਟ ਘਰਾਣੇ ਲਾਕਡਾਊਨ ਦੇ ਦਿਨਾਂ ਦੇ ਵਿੱਚ ਵੀ 68 ਅਜਿਹੇ ਘਰਾਣੇ ਨੇ ਜਿਹੜੇ ਅਰਬਾਂ ਖਰਬਾਂ ਪਤੀ ਬਣ ਗਏ। ਯਾਨੀ ਕਿ ਇੱਕ ਪਾਸੇ ਲੋਕਡਾਊਨ ਲੱਗਿਆ, ਪਾਣੀ ਦੀ ਵੀ ਲੋਕਾਂ ਨੂੰ ਲੋੜ ਪਈ, ਰੱਜ ਕੇ ਪਾਣੀ ਵੀ ਵੇਚਿਆ ਗਿਆ ਤੇ ਰੱਜ ਕੇ ਭੋਜਨ ਵੀ ਵੇਚਿਆ ਗਿਆ। ਇਨਸਾਨ ਨੂੰ ਪਾਣੀ ਤੇ ਭੋਜਨ ਦੀ ਜ਼ਰੂਰਤ ਪੈਂਦੀ ਹੈ, ਇਸ ਤੋਂ ਬਿਨਾਂ ਜਿਉਣਾ ਮੁਸ਼ਕਲ ਹੈ ਇਨਸਾਨ ਦਾ, ਜਾਨਵਰ ਦਾ। ਲੇਕਿਨ ਇਹ ਸਾਰਾ ਕੁਝ ਕਾਰਪੋਰੇਟ ਜਿਹੜੇ ਘਰਾਣੇ ਨੇ ਆਪਣੇ ਹੱਥਾਂ ਵਿੱਚ ਕਰਨਾ ਚਾਹੁੰਦੇ ਨੇ, ਚਾਹੇ ਉਹ ਪੰਜਾਬ ਦਾ ਪਾਣੀ ਹੋਵੇ, ਚਾਹੇ ਉਹ ਪੰਜਾਬ ਦੀਆਂ ਜਾਂ ਪੰਜਾਬ ਤੋਂ ਇਲਾਵਾ ਭਾਰਤ ਦੇ ਹੋਰ ਸੂਬੇ ਦੀਆਂ ਫਸਲਾਂ ਹੋਣ। ਤੇ ਫਿਰ ਇਹ ਬੋਲੀ ਸੂਬੇ ਦੇ ਮੁੱਖ ਮੰਤਰੀ ਕਿਹੜੀ ਬੋਲ ਰਹੇ ਨੇ? ਜੇਕਰ ਧਰਨੇ ਨਹੀਂ ਲਾਉਣਗੇ, ਪ੍ਰੋਟੈਸਟ ਨਹੀਂ ਕਰਨਗੇ, ਜੇਕਰ ਇਹ ਰੇਲ ਨਹੀਂ ਰੋਕਣਗੇ, ਸੜਕਾਂ ਤੇ ਧਰਨੇ, ਕਿਵੇਂ ਸੈਂਟਰ ਸਰਕਾਰ ਨੂੰ ਪਤਾ ਲੱਗੇਗਾ? ਸੈਂਟਰ ਸਰਕਾਰ ਤਾਂ ਆਲਰੇਡੀ ਹੱਥਾਂ ਦੀ Adani Ambani ਦੇ ਕਠਪੁਤਲੀ ਬਣੀ ਹੋਈ ਹੈ। ਇਸ ਨੂੰ ਲੈ ਕੇ ਜਸਵੀਰ ਸਿੰਘ ਦੀਪਵਾਲਾ ਨੇ ਵੱਡੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਉਹੀ ਕਰ ਰਿਹਾ ਹੈ ਜੋ Adani Ambani ਸੈਂਟਰ ਸਰਕਾਰ ਕਹਿੰਦੀ ਹੈ। ਉਹ ਕਹਿੰਦੇ ਇਕੱਲੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਇੱਧਰ ਸ਼੍ਰੋਮਣੀ ਅਕਾਲੀ ਦਲ ਦੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ, ਕੈਪਟਨ ਅਮਰਿੰਦਰ ਸਿੰਘ ਵੀ, ਯਾਨੀ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਨਾ ਤੇ ਪੰਜਾਬ ਦੇ ਪਾਣੀਆਂ ਬਾਰੇ ਗੱਲ ਕੀਤੀ, ਨਾ ਪੰਜਾਬ ਦੀ ਖੇਤੀ ਵੱਲ ਕੀਤੀ, ਨਾ ਪੰਜਾਬ ਉੱਤੇ ਮਿਲਣ ਵਾਲੀ ਐਮਐਸਪੀ ਦੀ ਗੱਲ ਕੀਤੀ। ਇਹ ਤਾਂ ਤੋਤੇ ਬਣ ਗਏ ਨੇ, ਇਹ ਮੈਨਾ ਬਣ ਗਏ ਨੇ। ਜੋ ਕਾਰਪੋਰੇਟ ਘਰਾਣੇ ਕਹਿੰਦੇ ਨੇ, ਜੋ ਸੈਂਟਰ ਸਰਕਾਰ ਇਹਨਾਂ ਨੂੰ ਕਹਿੰਦੀ ਹੈ, ਇਹ ਉਹਨਾਂ ਦੀ ਖਾਨਾ ਪੂਰਤੀ ਕਰਦੇ ਨੇ। ਉਹਨਾਂ ਕਿਹਾ ਕਿ ਜਿਹੜਾ ਇਹ ਕ੍ਰੈਡਿਟ ਆਪਣੇ ਆਪ ਲੈ ਰਹੇ ਨੇ ਨਾ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ, ਉਹ ਗੱਲਾਂ ਇਹਨਾਂ ਨੂੰ ਅਸੀਂ ਦੱਸੀਆਂ ਨੇ। 2021 ਦੇ ਵਿੱਚ ਜਿਹੜਾ ਅਮੈਂਡਮੈਂਟ, ਜਿਹੜਾ ਐਕਟ ਪਾਸ ਕੀਤਾ ਗਿਆ ਸੀ, ਇਹ ਕਹਿੰਦਾ ਅਸੀਂ ਇੱਕ ਬੂੰਦ ਵੀ ਨਹੀਂ ਪਾਣੀ ਦੇਣੀ, ਤੇ ਫਿਰ 4000 ਕਿਊਸਕ ਪਾਣੀ ਪੰਜਾਬ ਹਰਿਆਣਾ ਨੂੰ ਕਿਉਂ ਦਿੱਤਾ, ਪੰਜਾਬ ਵੱਲੋਂ ਹਰਿਆਣਾ ਨੂੰ ਕਿਉਂ ਦਿੱਤਾ ਜਾ ਰਿਹਾ ਹੈ? ਜੇਕਰ ਦਮ ਹੈ ਫਿਰ ਪਾਣੀ ਰੋਕੇ ਨਾ। ਯਾਨੀ ਕਿ ਸੈਂਟਰ ਸਰਕਾਰ ਭਾਖੜਾ ਡੈਮ ਉੱਤੇ ਵੀ ਕਬਜ਼ਾ ਕਰਕੇ ਬੈਠੀ ਹੋਈ ਹੈ, ਖੇਤੀ ਉੱਤੇ ਵੀ ਕਬਜ਼ਾ ਕਰਕੇ ਬੈਠੀ ਹੋਈ ਹੈ, ਕਾਰਪੋਰੇਟ ਘਰਾਣਿਆਂ ਦਾ ਸੈਂਟਰ ਸਰਕਾਰ ਉੱਤੇ ਹੱਥ ਹੈ। ਜੋ ਕੁਝ ਵੀ ਕਰਦੇ ਨੇ ਫਿਰ ਉਹੀ ਬੋਲੀ ਬੋਲਣੀ ਪੈਂਦੀ ਹੈ ਸਟੇਟ ਦੀਆਂ ਸਰਕਾਰਾਂ ਨੂੰ, ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਉਹੀ ਬੋਲੀ ਬੋਲਦੇ ਨੇ ਜੋ ਕਾਰਪੋਰੇਟ ਘਰਾਣੇ ਦੀ ਮਨਸ਼ਾ ਹੈ, ਜੋ ਸੈਂਟਰ ਸਰਕਾਰ ਦੀ ਮਨਸ਼ਾ ਹੈ। ਧੰਨਵਾਦ।